ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਕਾਂਗਰਸ ਦੀ ਸਿਆਸਤ ਪਿਛਲੇ ਬਰੇ ਵੀਹ ਸੌ ਪੱਚੀ ਦੇ ਵਿੱਚ ਵੀ ਬਹੁਤ ਜ਼ਿਆਦਾ ਉਥਲ-ਪੁਥਲ ਦੇ ਵਿੱਚੋਂ ਲੰਘਦੀ ਹੈ ਤੇ ਸਾਲ ਵੀਹ ਸੌ ਛੱਬੀ ਦੀ ਸ਼ੁਰੂਆਤ ਦੇ ਵਿੱਚ ਵੀ ਉਸੇ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੇ ਭਾਵੇਂ ਸਿਆਸੀ ਬਿਆਨਾਂ ਨੂੰ ਲੈ ਕੇ, ਸਟੇਜ ਦੇ ਬਿਆਨਾਂ ਨੂੰ ਲੈ ਕੇ ਚਰਚਾ ਦੇ ਵਿੱਚ ਨੇ, ਜਾਂ ਫਿਰ ਡਾਕਟਰ ਨਵਜੋਤ ਕੌਰ ਸਿੱਧੂ ਦੇ ਨਾਲ ਚੱਲ ਰਹੀ ਬਿਆਨਬਾਜ਼ੀ ਨੂੰ ਲੈ ਕੇ ਬੇਹੱਦ ਚਰਚਾ ਦੇ ਵਿੱਚ, ਸਿਆਸਤ ਦੇ ਵਿੱਚ ਗਰਮਾਏ ਨਜ਼ਰ ਆਏ ਨੇ। ਤੇ ਜਿੱਥੇ ਲੰਘੇ ਵਰੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਡਾਕਟਰ ਨਵਜੋਤ ਕੌਰ ਸਿੱਧੂ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਸੀ ਤੇ ਲੰਘੇ ਦਿਨੀ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਨੂੰ ਜਿਹੜਾ ਅਸਤੀਫਾ ਦੇ ਕੇ ਅਲਵਿਦਾ ਆਖ ਦਿੱਤਾ ਸੀ। ਪਰ ਇਸ ਸਭ ਦੇ ਵਿਚਾਲੇ ਜਿੱਥੇ ਹੁਣ ਤੱਕ ਦੀ ਬਿਆਨਬਾਜ਼ੀਆਂ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਰਾਜਾ ਵੜਿੰਗ ਦੇ ਉੱਪਰ ਤੰਜ ਕੱਸੇ, ਬਹੁਤ ਵੱਡੇ ਇਲਜ਼ਾਮ ਲਗਾਏ, ਇੱਥੋਂ ਤੱਕ ਕਿ ਜਿਹੜੀ ਇਸ ਕਾਂਗਰਸ ਦੇ ਮੁੱਖ ਮੰਤਰੀ ਦੇ ਜਿਹੜੀਆਂ ਸੀਟਾਂ ਦੇ ਜਿਹੜੀਆਂ ਟਿਕਟਾਂ ਮਿਲਦੀਆਂ ਨੇ ਉਸ ਦੇ ਰੇਟ ਦੇ ਵੱਡੇ ਇਲਜ਼ਾਮ ਕਾਂਗਰਸ ਦੇ ਉੱਪਰ ਲਗਾਏ ਸੀ। ਤੇ ਅੱਜ ਇੱਕ ਨਵਾਂ ਉਹਨਾਂ ਦਾ ਟਵੀਟ ਸਾਹਮਣੇ ਆ ਚੁੱਕਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਪੰਜਾਬ ਦੇ ਵਿੱਚ ਕਾਮੇਡੀ ਸ਼ੋਅ ਕਰ ਰਹੇ ਨੇ, ਰਾਜਾ ਵੜਿੰਗ ਤੁਹਾਨੂੰ ਇਲਾਜ ਦੀ ਲੋੜ ਹੈ। ਇਸ ਤਰੀਕੇ ਦਾ ਟਵੀਟ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਲਿਖਿਆ, ਜਿਸ ਦੇ ਵਿੱਚ ਲਿਖਿਆ ਕਿ ਰਾਜਾ ਵੜਿੰਗ ਨੂੰ ਇਲਾਜ ਦੀ ਲੋੜ ਆ। ਮੈਂ ਇੱਕ ਡਾਕਟਰ ਹਾਂ, ਮੈਂ ਜਾਣਦੀ ਹਾਂ ਕਿ ਤੁਸੀਂ ਮਾਨਸਿਕ ਤੌਰ ਤੇ ਅਸਥਿਰ ਹੋ। ਤੁਸੀਂ ਇੱਕ ਜਾਂ ਦੋ ਵਾਰ ਨਹੀਂ ਸਗੋਂ ਘੱਟੋ ਘੱਟ ਸੌ ਵਾਰ ਸਾਬਤ ਹੋ ਚੁੱਕੇ ਹੋ ਕਿ ਤੁਹਾਡੇ ਭ੍ਰਿਸ਼ਟਾਚਾਰ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਹਾਨੂੰ ਆਪਣੇ ਇਸ਼ਾਰਿਆਂ ਦੇ ਉੱਪਰ ਨਚਾ ਰਹੇ ਨੇ ਅਤੇ ਪੂਰਾ ਪੰਜਾਬ ਤੁਹਾਡੇ ਕਾਮੇਡੀ ਸ਼ੋਅ ਨੂੰ ਪਿਆਰ ਕਰ ਰਿਹਾ। ਤੁਹਾਨੂੰ ਇਹ ਸਮਝਾਉਣਾ ਔਖਾ ਹੋਵੇਗਾ ਕਿ ਤੁਸੀਂ ਆਪਣੀ ਭਰੋਸੇਯੋਗਤਾ, ਇਮਾਨਦਾਰੀ ਨੂੰ ਕਿਉਂ ਤਬਾਹ ਕਰ ਦਿੱਤਾ ਹੈ। ਤੁਸੀਂ ਕਾਂਗਰਸ ਪਾਰਟੀ ਲਈ ਸ਼ਰਮਨਾਕ ਹੋ, ਕਿਉਂਕਿ ਤੁਸੀਂ ਤਿੰਨ ਚਾਰ ਚਾਰ ਵਿਅਕਤੀਆਂ ਤੋਂ ਨੂੰ ਇੱਕ ਸੀਟ ਤੇ ਵਿਧਾਇਕ ਬਣਾਉਣ ਦਾ ਵਾਅਦਾ ਕਰਕੇ ਪੰਜਾਬ ਕਾਂਗਰਸ ਵਿੱਚ ਇੰਨੇ ਸਾਰੇ ਧੜੇ ਬਣਾ ਦਿੱਤੇ ਨੇ ਤਾਂ ਜੋ ਉਹ ਇੱਕ ਦੂਜੇ ਨਾਲ ਲੜਨ ਵਿੱਚ ਰੁੱਝੇ ਰਹਿਣ। ਤੁਸੀਂ ਕਾਂਗਰਸ ਪਾਰਟੀ ਨੂੰ ਤਬਾਹ ਕਰਨ ਦੇ ਆਪਣੇ ਟੀਚਿਆਂ ਨੂੰ ਸਫਲਤਾਪੂਰਵਕ ਪੂਰਾ ਕਰ ਸਕੋ। ਇਸ ਤਰੀਕੇ ਦਾ ਸਿਆਸੀ ਤੰਜ ਇਸ ਵਕਤ ਨਵਜੋਤ ਕੌਰ ਸਿੱਧੂ ਨੇ ਮੁੜ ਤੋਂ ਕੱਸ ਦਿੱਤਾ। ਹਾਲਾਂਕਿ ਜਦੋਂ ਪੰਜਾਬ ਫੇਰੀ ਦੇ ਵਿੱਚ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ, ਉਹਨਾਂ ਦੇ ਟਵੀਟ ਦਾ ਰੀਟਵੀਟ ਕਰਕੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਉਹਨਾਂ ਦੀ ਜਿਹੜੀ ਇੱਕ ਤਾਰੀਫ ਕੀਤੀ ਸੀ, ਪਰ ਕਾਂਗਰਸ ਦੇ ਉੱਪਰ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ, ਭਾਵੇਂ ਟਿਕਟਾਂ ਵੇਚਣ ਨੂੰ ਲੈ ਕੇ, ਮੁੱਖ ਮੰਤਰੀ ਦੇ ਦਾਅਵੇਦਾਰਾਂ ਨੂੰ ਲੈ ਕੇ, ਪੈਸੇ ਦੇਣ ਨੂੰ ਲੈ ਕੇ, ਇਸ ਤਰੀਕੇ ਦੇ ਲਗਾਤਾਰ ਬਿਆਨ ਡਾਕਟਰ ਨਵਜੋਤ ਕੌਰ ਸਿੱਧੂ ਦੇ ਰਹੇ ਨੇ। ਤੇ ਇਸ ਵਕਤ ਕਾਂਗਰਸ ਪਾਰਟੀ ਦੇ ਵਿੱਚੋਂ ਜਿੱਥੇ ਵੀਹ ਸੌ ਪੱਚੀ ਦੇ ਵਿੱਚ ਉਹਨਾਂ ਦੀ ਮੁੱਢਲੀ ਮੈਂਬਰਸ਼ਿਪ ਰਾਜਾ ਵੜਿੰਗ ਨੇ ਖਾਰਜ ਕਰ ਦਿੱਤੀ ਸੀ, ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਤੇ ਮੁੜ ਤੋਂ ਜਿਹੜੇ ਉਹਨਾਂ ਨੇ ਸਿਆਸੀ ਤੰਜ ਕੱਸਣੇ ਨੇ ਸ਼ੁਰੂ ਕਰ ਦਿੱਤੇ ਨੇ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਪਰ ਆਪਣੇ ਤੰਜ ਦੇ ਉੱਪਰ ਰਾਜਾ ਵੜਿੰਗ ਨੂੰ ਲਿਆ। ਉਹਨਾਂ ਕਿਹਾ ਕਿ ਰਾਜਾ ਵੜਿੰਗ ਨੂੰ ਇਲਾਜ ਦੀ ਲੋੜ ਆ, ਮੈਂ ਇੱਕ ਡਾਕਟਰ ਆ, ਮੈਂ ਜਾਣਦਾ ਤੁਸੀਂ ਮਾਨਸਿਕ ਤੌਰ ਤੇ ਅਸਥਿਰ ਹੋ, ਤੁਸੀਂ ਇੱਕ ਜਾਂ ਦੋ ਵਾਰ ਨਹੀਂ ਘੱਟੋ ਘੱਟ ਸੌ ਵਾਰ ਸਾਬਤ ਹੋ ਚੁੱਕੇ ਹੋ ਕਿ ਤੁਹਾਡੇ ਭ੍ਰਿਸ਼ਟਾਚਾਰ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਆਪਣੇ ਇਸ਼ਾਰਿਆਂ ਦੇ ਉੱਪਰ ਨਚਾ ਰਹੇ ਨੇ ਤੇ ਪੂਰਾ ਪੰਜਾਬ ਤੁਹਾਡੇ ਕਾਮੇਡੀ ਸ਼ੋਅ ਨੂੰ ਪਿਆਰ ਕਰ ਰਿਹਾ। ਤੁਹਾਨੂੰ ਇਹ ਸਮਝਾਉਣਾ ਬੇਹੱਦ ਔਖਾ ਹੋਵੇਗਾ ਕਿ ਤੁਸੀਂ ਆਪਣੀ ਭਰੋਸੇਯੋਗਤਾ ਤੇ ਇਮਾਨਦਾਰੀ ਨੂੰ ਕਿਉਂ ਤਬਾਹ ਕੀਤਾ। ਤੇ ਨਾਲ ਇਹ ਵੀ ਕਿਹਾ ਕਿ ਤੁਸੀਂ ਤੁਹਾਡੇ ਲਈ ਬਹੁਤ ਸ਼ਰਮਨਾਕ ਆ ਕਾਂਗਰਸ ਪਾਰਟੀ ਲਈ, ਕਿਉਂਕਿ ਤੁਸੀਂ ਤਿੰਨ ਚਾਰ ਵਿਅਕਤੀਆਂ ਨੂੰ ਇੱਕ ਸੀਟ ਦੇ ਉੱਪਰ ਵਿਧਾਇਕ ਬਣਾਉਣ ਦਾ ਵਾਅਦਾ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਦੇ ਕਈ ਧੜੇ ਬਣਾਤੇ, ਉਹ ਧੜੇ ਆਪਸ ਦੇ ਵਿੱਚ ਲੜਨ ਦੇ ਵਿੱਚ ਰੁੱਝੇ ਰਹਿਣ ਤੇ ਤੁਸੀਂ ਕਾਂਗਰਸ ਪਾਰਟੀ ਨੂੰ ਤਬਾਹ ਕਰਨ ਦੇ ਟੀਚਿਆਂ ਦੇ ਵਿੱਚ ਸਫਲ ਹੋ ਸਕੋ। ਇਸ ਤਰੀਕੇ ਦਾ ਸਿਆਸੀ ਟਵੀਟ ਇਸ ਵਕਤ ਡਾਕਟਰ ਨਵਜੋਤ ਕੌਰ ਸਿੱਧੂ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਦੇ ਉੱਪਰ ਰਾਜਾ ਵੜਿੰਗ ਦੀ ਕਿਸ ਤਰੀਕੇ ਦੀ ਪ੍ਰਤੀਕਿਰਿਆ ਆਉਂਦੀ ਆ ਜਾਂ ਫਿਰ ਇਹ ਸਾਲ ਕਿਸ ਤਰੀਕੇ ਦਾ ਲੰਘਦਾ, ਕਿਉਂਕਿ ਸਿਆਸਤ ਬਹੁਤ ਗਰਮਾਣੀ ਹੈ ਇਸ ਸਾਲ ਦੇ ਵਿੱਚ, ਕਿਉਂਕਿ ਸਾਲ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਦੀ ਜਿਹੜੀ ਚੋਣ ਆ ਉਹ ਵੀ ਆਉਣੀ ਆ ਤੇ ਇਸ ਵਕਤ ਸਿਆਸੀ ਦਾਅ ਪੇਚ ਹਰ ਇੱਕ ਵਿਅਕਤੀ ਸਿਆਸਤਦਾਨ ਦੇ ਵੱਲੋਂ ਵਰਤੇ ਜਾ ਰਹੇ ਨੇ।